ਦੇਖੋ, ਇੱਥੇ ਮੈਂ ਇੱਕ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਸੱਦੀ ਗਈ ਹੈਗੀ ਹੈ ਕਿ ਕੁਝ ਪਿਛਲੇ ਅ, ਕੁਝ ਸਮੇਂ ਤੋਂ ਅ, ਰਮਦਾਸ ਤੇ ਝੰਡੇਰ ਦੇ ਇਲਾਕੇ ਦੇ ਵਿੱਚ ਐਕਸਟੋਰਸ਼ਨਾਂ ਲੈਣ ਲਈ ਤੇ ਫਾਇਰਿੰਗਸ ਇਨਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟ ਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਵਗੈਰਾ ਦਰਜ ਹੈ। ਇੱਧਰ ਆ ਜਾਓ ਸਾਹਿਬ, ਇੱਧਰ ਆ ਜਾਓ, ਆਪਣਾ ਕੁਰਸੀ ਲੈ ਲਓ। ਉੱਥੇ ਐਫ ਆਈ ਆਰ ਵਗੈਰਾ ਵੀ ਦਰਜ ਨੇ। ਤਾਂ ਉਸ ਨੂੰ ਅ, ਇੱਕ ਚੈਲੰਜ ਮੰਨਦੇ ਹੋਏ ਐਸਐਸਪੀ ਸਾਹਿਬ ਅ, ਅੰਮ੍ਰਿਤਸਰ ਰੂਰਲ ਨੇ ਆਪਣੀ ਪਰਸਨਲ, ਸ਼੍ਰੀ ਸੁਹੇਲ ਮੀਰ ਨੇ ਆਪਣੀ ਪਰਸਨਲ ਸੁਪਰਵਿਜ਼ਨ ਦੇ ਵਿੱਚ ਐਸਪੀਡੀ ਮਿਸਟਰ ਅਦਿੱਤਿਆ ਵਾਰੀਆ ਵਾਰੀਅਰ ਤੇ ਡੀਐਸਪੀ ਡੀ ਗੁਰਵਿੰਦਰ ਅ, ਨਾਗਰਾ ਤੇ ਅ, ਅਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਅ, ਰਮਦਾਸ ਦੇ ਤੇ ਅ, ਸਾਡੇ ਮਨਮੀਤ ਜਿਹੜੇ ਇੰਸਪੈਕਟਰ ਨੇ, ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸਾਂ ਨੂੰ ਟਰੇਸ ਕਰਨ ਲਈ। ਅ, ਲੜੀ ਨਾਲ ਲੜੀ ਜੋੜਦੇ ਹੋਏ, ਹਿਊਮਨ ਇੰਟੈਲੀਜੈਂਸ ਤੇ ਸਾਇੰਟੀਫਿਕ ਐਵੀਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਅ, ਲੁੱਟਾਂ ਖੋਹਾਂ ਲਈ ਜਿਹੜੀਆਂ ਫਾਇਰਿੰਗਸ ਹੋ ਰਹੀਆਂ ਹੈਗੀਆਂ, ਜਿਹੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ, ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ, ਇੱਕ ਝੰਡੇਰ ਦੇ ਵਿੱਚ ਇੱਕ ਆਰਐਮਪੀ ਡਾਕਟਰ ਦੇ ਉੱਤੇ ਸੀਗਾ, ਇੱਕ ਪੈਟਰੋਲ ਪੰਪ ਦੇ ਉੱਤੇ ਅ, ਅ, ਹਥਿਆਰਾਂ ਦੀ ਨੋਕ ਤੇ ਲੁੱਟ ਹੋਈ ਸੀ, ਇੱਕ ਉੱਥੇ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਪੈਸੇ ਦੀ ਖੋਹ ਹੋਈ ਸੀ, ਪਲੱਸ ਮੋਬਾਈਲ ਫੋਨ ਖੋਹੇ ਗਏ ਸੀ। ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਅ, ਇੱਕ ਅ, ਦਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਸ ਸਾਰੀ ਟੀਮ ਵੱਲੋਂ ਤੇ under the personal supervision of S S P ਸਾਹਿਬ, ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਧਾਰ ਅ, ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ ਐਮਪੀ ਹੈਗਾ, ਜੋ ਕਿ ਮੋਹਨ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਝੰਡੇਰ ਦਾ। ਇਹ ਇਹਦਾ ਪਿਛੋਕੜ ਇਹ ਹੈ ਕਿ ਇਹ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਬਾਹਰ ਜਾਣ ਚ, ਭੱਜਣ ਚ ਸਫਲ ਹੋ ਜਾਂਦਾ ਹੈ। ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਅ, ਇੱਕ ਸਾਜ਼ਿਸ਼ ਰਚਦਾ ਹੈਗਾ ਐਕਸਟੋਰਸ਼ਨਸ ਦੀ ਤੇ ਇੱਕ ਫਿਕਟੀਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਇਨ ਦੀ ਬਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ, ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇੱਕ ਫਿਕਟੀਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟੋਰਸ਼ਨ ਦਾ ਜਿਹੜਾ ਹੈਗਾ ਗੋਰਖ ਧੰਦਾ ਇਹ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ, ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟ ਖੋਹਾਂ ਦਾ ਲੁੱਟ ਖੋਹਾਂ ਨੂੰ ਆਪਣੇ ਫੁੱਟ ਸੋਲਜਰਸ ਰਾਹੀਂ ਅੰਜਾਮ ਦਿੰਦੇ ਨੇ। ਇਹਦੇ ਵਿੱਚ ਦਲਰਾਜ ਇੱਕ ਅਕਿਊਜ਼ਡ ਫੜਿਆ ਜਾਂਦਾ ਹੈ, ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ। ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰਪਾਲ ਹੈ, ਜੋ ਕਿ ਇੰਗਲੈਂਡ ਭੱਜਿਆ ਹੋਇਆ, ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ, ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ, ਇਸ ਨੇ ਅਗਾਂਹ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ, ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਰਲਾਇਆ ਹੋਇਆ ਤੇ ਇਹ ਵਾਰਦਾਤਾਂ ਨੂੰ ਅੰਜਾਮ ਦਵਾ ਰਿਹਾ ਹੈਗਾ। ਦਲਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫਿਰ ਐਕਸਟੋਰਸ਼ਨ ਦੀ ਨੀਅਤ ਨਾਲ ਡਰਾਉਣ ਕੇ ਫਾਇਰਿੰਗ ਇੰਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾਂ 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 ਗੱਡੀ ਦੇ ਵਿੱਚ ਸਵਾਰ ਨੇ। ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਿਰੌਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ, ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਨ ਪੁੱਛਗਿੱਛ ਅਸੀਂ ਇਹਨਾਂ ਤੋਂ ਕਰਾਂਗੇ, ਉਹ ਸਾਹਮਣੇ ਆਏਗੀ, ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ। ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਨਾ ਕਾਰ, ਜਿਹੜੀ ਅੱਜ ਕਾਰ, ਜਿਸ ਕਾਰ ਉੱਤੇ ਇਹ ਅੱਜ ਸਵਾਰ ਸੀਗੇ, ਉਹ ਵੀ ਖਰੀਦੀ ਹੈ ਉਹ ਉਹ ਲੁੱਟ ਖੋਹ ਦੇ ਤੇ ਐਕਸਟੋਰਸ਼ਨ ਦੇ ਪੈਸਿਆਂ ਨਾਲ। ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀਗੇ ਐਕਸਟੋਰਸ਼ਨ ਦੀਆਂ। ਸੋ ਅੱਜ ਉਸ ਦਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਨਾਲ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਡੀਐਸਪੀ ਸਾਹਿਬ ਗੁਰਵਿੰਦਰ, ਡੀਐਸਪੀ ਅਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾਂ ਨੇ ਇੱਕ ਟਰੈਪ ਲਈ ਕੀਤਾ ਹੋਇਆ ਸੀਗਾ। ਇਹ ਚੋਹੜਪੁਰ, ਚਾਹੜਪੁਰ ਹੈ ਨਾ, ਚਾਹੜਪੁਰ ਜਿਹੜਾ ਪਿੰਡ ਹੈਗਾ, ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ, ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਉਂਦੇ, ਕਿਉਂਕਿ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ, ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆਭਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ, ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ, ਤਾਂ ਇਹ ਕੱਚੀ ਪਹੀ ਨੂੰ ਥੱਲੇ ਨੂੰ ਲਾਹੁੰਦੇ, ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ, ਮੈਂ ਮੌਕਾ ਜਾ ਕੇ ਦੇਖਿਆ ਹੈਗਾ, ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ, ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ। ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਹੀ ਤੇ ਲਹਿ ਜਾਂਦਾ ਤਾਂ ਕਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ, ਤਾਂ ਉਹ ਬਾਹਰ ਨਿਕਲ ਕੇ ਭੱਜਣ ਆਪ ਨੂੰ, ਕਿਉਂਕਿ ਉਹ ਭੱਜਣਾ ਚਾਹੁੰਦੇ ਆ, ਤਾਂ ਅਨਪ੍ਰੋਵੋਕਡ ਤੇ ਤਾਬੜਤੋੜ ਫਾਇਰਿੰਗ ਪੁਲਿਸ ਪਾਰਟੀ ਤੇ ਕਰਦੇ ਆ। ਇਨ ਰਿਟੈਲੀਏਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ, ਜਿਨ੍ਹਾਂ ਦੀ ਸ਼ਨਾਖਤ ਅ, ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਵਪ੍ਰੀਤ, ਕਿਹੜਾ, ਵੰਸ਼ਪ੍ਰੀਤ।
ਵੰਸ਼ਪ੍ਰੀਤ।
ਸੋ ਇੱਕ ਵੰਸ਼ਪ੍ਰੀਤ ਨਾਮ ਦੇ ਅ, ਦੀ ਜਿਹੜਾ ਹੈਗਾ ਅਕਿਊਜ਼ਡ ਹੈ, ਉਹ ਅ, ਕਾਬੂ ਹੁੰਦੇ ਹੈ। ਸੋ ਇਹਨਾਂ ਦਾ ਜਿਹੜਾ ਸੂਤਰਧਾਰ ਹੈਗਾ, ਉਹ ਮਨਿੰਦਰਪਾਲ ਹੈਗਾ, ਜੋ ਇੰਗਲੈਂਡ 'ਚ ਬੈਠਾ। ਉਹਦਾ ਇੱਕ ਦੋਸਤ ਹੈ ਗੁਰਪਿੰਦਰ, ਜਿਹੜਾ ਅੱਜ ਸ਼ੂਟ ਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ, ਉਹਦੇ ਵਿੱਚ ਇੰਜਰਡ ਹੋਇਆ। ਉਸਨੇ ਅਗਾਂਹ ਆਪਣੇ ਅ, ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ। ਉਹਨਾਂ ਦੇ ਵਿੱਚੋਂ ਇੱਕ ਦਲਰਾਜ, ਜਿਹੜਾ ਅਸੀਂ ਤੁਹਾਨੂੰ ਕਿਹਾ ਪਹਿਲਾਂ ਫੜਿਆ ਸੀ, ਜਿਸ ਦੀ ਸਾਰੀ ਪੁੱਛਗਿੱਛ ਤੋਂ, ਸਸਟੇਨਡ ਇੰਟਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ। ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟੋਰਸ਼ਨ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਇਹਨਾਂ ਨੂੰ ਆਫਟਰ ਐਕਸਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਹਦੇ ਨਾਲ ਸਾਡੇ ਕੋਲੇ ਰਮਦਾਸ ਦੇ ਜਿਹੜੇ ਅ, ਅ, ਦੂਸਰਾ ਕਿਹੜਾ ਥਾਣਾ ਜੀ?
ਚੰਡੀਗੜ੍ਹ।
ਝੰਡੇਰ। ਰਮਦਾਸ ਤੇ ਝੰਡੇਰ ਥਾਣੇ ਦੇ ਜਿਹੜੇ ਪੰਜ ਲੁੱਟ ਖੋਹਾਂ ਤੇ ਐਕਸਟੋਰਸ਼ਨ ਤੇ ਅ, ਦੀ ਨੀਅਤ ਨਾਲ ਫਾਇਰਿੰਗ ਦੇ ਇੰਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ।